ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਗਰੀਬੀ ਦੂਰ ਕਰਨ ਦੀ ਇੱਕ ਜੁਗਤ ਦੱਸਣ ਜਾ ਰਹੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਇਸ ਲਈ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤਾਂ ਆਓ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਚਿੜੀ ਆਪਣੇ ਬੱਚਿਆਂ ਨਾਲ ਰਹਿੰਦੀ ਸੀ। ਉਹ ਸਾਰੇ ਨਗਰ ਦੇ ਵਿੱਚ ਚੋਗਾ ਚੁਗਣ ਜਾਇਆ ਕਰਦੀ ਸੀ। ਆਪਣਾ ਢਿੱਡ ਭਰ ਕੇ ਆਪਣੇ ਬੱਚਿਆਂ ਲਈ ਚੋਗਾ ਲੈ ਕੇ ਆਉਂਦੀ। ਹਰ ਰੋਜ਼ ਉਹ ਇਸੇ ਹੀ ਤਰ੍ਹਾਂ ਕਰਦੀ। ਉਸੇ ਨਗਰ ਦੇ ਵਿੱਚ ਇੱਕ ਸ਼ਾਮ ਨਾਂ ਦਾ ਵਿਅਕਤੀ ਅਤੇ ਉਸ ਅਤੇ ਉਸ ਦੀ ਪਤਨੀ ਕਮਲਾ ਦੇਵੀ ਰਹਿੰਦੇ ਸਨ। ਉਹ ਦੋਵੇਂ ਜਾਣੇ ਬੜੇ ਜ਼ਿਆਦਾ ਗਰੀਬ ਸਨ। ਸ਼ਾਮ ਥੋੜ੍ਹੇ ਬਹੁਤ ਪੈਸੇ ਕਮਾਉਂਦਾ ਤੇ ਉਸ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦਾ, ਮਿਹਨਤ ਮਜ਼ਦੂਰੀ ਕਰਦਾ ਸੀ, ਜਿਸ ਨਾਲ ਉਸ ਦੇ ਘਰ ਦਾ ਗੁਜ਼ਾਰਾ ਹੋ ਰਿਹਾ ਸੀ। ਉਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਵੀ ਸੀ, ਜੋ ਕਿ ਅਜੇ ਇੱਕ ਦੋ ਮਹੀਨਿਆਂ ਦਾ ਹੀ ਸੀ। ਉਹ ਦੋਵੇਂ ਜਾਣੇ ਪਤੀ ਪਤਨੀ ਥੋੜ੍ਹਾ ਬਹੁਤ ਕਮਾਉਂਦੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ, ਆਪਣੀ ਜ਼ਿੰਦਗੀ ਸੁੱਖ ਸ਼ਾਂਤੀ ਦੇ ਨਾਲ ਬਤੀਤ ਕਰ ਰਹੇ ਸਨ। ਪਰ ਇੱਕ ਦਿਨ ਕੀ ਹੋਇਆ ਕਿ ਕਮਲਾ ਦੇਵੀ ਦੇ ਪਤੀ ਦੀ ਮੌਤ ਹੋ ਗਈ ਤੇ ਕਮਲਾ ਦੇਵੀ ਬੜੀ ਦੁਖੀ ਹੋ ਗਈ। ਉਹ ਵਿਧਵਾ ਹੋ ਗਈ ਤੇ ਲੋਕ ਵੀ ਉਸ ਨੂੰ ਨਫ਼ਰਤ ਕਰਨ ਲੱਗੇ ਕਿ ਕਿਹੋ ਜਿਹੀ ਔਰਤ ਹੈ, ਆਉਂਦਿਆਂ ਹੀ ਆਪਣੇ ਪਤੀ ਨੂੰ ਖਾ ਗਈ। ਉਸ ਨੂੰ ਵਿਧਵਾ ਸਮਝ ਕੇ ਲੋਕ ਉਸ ਤੋਂ ਨਫ਼ਰਤ ਕਰਨ ਲੱਗੇ। ਉਹ ਬੜੀ ਜ਼ਿਆਦਾ ਦੁਖੀ ਹੋ ਗਈ। ਇੱਕ ਦਿਨ ਉਸਨੇ ਸੋਚਿਆ ਕਿ ਮੈਂ ਖੁਦਕੁਸ਼ੀ ਹੀ ਕਰ ਲੈਂਦੀ ਹਾਂ। ਫਿਰ ਉਸਨੇ ਸੋਚਿਆ ਕਿ ਮੇਰੇ ਬੱਚੇ ਦਾ ਇਸ ਦੁਨੀਆ ਤੇ ਕੌਣ ਹੈ, ਉਸ ਨੂੰ ਕੌਣ ਪਾਲੇਗਾ, ਇਹ ਤਾਂ ਲੋਕਾਂ ਦੇ ਧੱਕਿਆਂ ਜੋਗਾ ਰਹਿ ਜਾਵੇਗਾ, ਛੋਟਾ ਜਿਹਾ ਤਾਂ ਹੈ ਅਜੇ ਇਹ। ਉਸਨੇ ਸੋਚ ਲਿਆ ਸੀ ਕਿ ਮੈਂ ਮਿਹਨਤ ਮਜ਼ਦੂਰੀ ਕਰਾਂਗੀ ਤੇ ਆਪਣੇ ਬੱਚੇ ਦੀ ਜ਼ਿੰਦਗੀ ਨੂੰ ਵਧੀਆ ਬਣਾਵਾਂਗੀ, ਆਪਣੇ ਬੱਚੇ ਨੂੰ ਪੜ੍ਹਾਵਾਂਗੀ ਲਿਖਾਵਾਂਗੀ। ਉਸਨੇ ਕੀ ਕੀਤਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਨ ਲੱਗ ਪਈ। ਉਸ ਨਾਲ ਉਸ ਨੂੰ ਥੋੜ੍ਹਾ ਬਹੁਤ ਪੈਸੇ ਮਿਲਦੇ ਤੇ ਉਹਦੇ ਘਰ ਦਾ ਗੁਜ਼ਾਰਾ ਹੋਣ ਲੱਗ ਗਿਆ। ਫਿਰ ਉਸ ਦਾ ਬੱਚਾ ਥੋੜ੍ਹਾ ਵੱਡਾ ਹੋਇਆ, ਉਸ ਨੂੰ ਸਕੂਲ ਵਿੱਚ ਪਾਇਆ ਗਿਆ। ਉਸ ਬੱਚੇ ਨੂੰ ਵੀ ਪਤਾ ਸੀ ਕਿ ਮੇਰੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਹੈ। ਉਹ ਵੀ ਮਨ ਲਾ ਕੇ ਪੜ੍ਹਾਈ ਕਰਨ ਲੱਗਾ, ਕਿਉਂਕਿ ਉਸ ਨੂੰ ਪਤਾ ਸੀ ਕਿ ਮੇਰੀ ਮਾਂ ਕਿਵੇਂ ਪੈਸੇ ਕਮਾ ਕੇ ਮੇਰੀ ਪੜ੍ਹਾਈ ਤੇ ਲਗਾ ਰਹੀ ਹੈ। ਉਸ ਦੇ ਸਕੂਲ ਵਿੱਚ ਜੋ ਉਸ ਦੇ ਦੋਸਤ ਸਨ, ਉਹ ਚੰਗੇ ਘਰਾਂ ਤੋਂ ਸਨ, ਅਮੀਰ ਸਨ। ਉਹਨਾਂ ਵੱਲ ਦੇਖ ਕੇ ਉਹ ਬੜਾ ਦੁਖੀ ਜਿਹਾ ਹੁੰਦਾ, ਕਿਉਂਕਿ ਉਹ ਵਿਚਾਰਾ ਗਰੀਬ ਸੀ। ਇੱਕ ਦਿਨ ਉਹ ਘਰੇ ਆਇਆ ਤੇ ਉਸਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੇਰੇ ਸਕੂਲ ਵਿੱਚ ਸਾਰੇ ਮੁੰਡੇ ਬੜੇ ਵਧੀਆ ਕੱਪੜੇ ਪਾਉਂਦੇ ਹਨ, ਬੜਾ ਵਧੀਆ ਖਾਣਾ ਲਿਆਉਂਦੇ ਹਨ, ਉਹਨਾਂ ਦੇ ਕੋਲ ਸਭ ਕੁਝ ਹੈ, ਪਰ ਆਪਣੀ ਕਿਸਮਤ ਇਸ ਤਰ੍ਹਾਂ ਦੀ ਕਿਉਂ ਹੈ, ਸਾਡੇ ਕੋਲ ਕਿਉਂ ਕੁਝ ਵੀ ਨਹੀਂ ਹੈ?
ਤਾਂ ਉਸਦੀ ਮਾਂ ਨੇ ਕਿਹਾ, ਕੋਈ ਨਹੀਂ ਪੁੱਤ, ਆਪਣੇ ਕੋਲ ਵੀ ਸਭ ਕੁਝ ਆ ਜਾਵੇਗਾ। ਹੁਣ ਸਾਡੀ ਕਿਸਮਤ ਏਦਾਂ ਦੀ ਹੀ ਹੈ, ਅਸੀਂ ਕੀ ਕਰ ਸਕਦੇ ਹਾਂ। ਉਹ ਵਿਚਾਰੀ ਬੜੀ ਦੁਖੀ ਜਿਹੀ ਰਹਿਣ ਲੱਗ ਪਈ। ਪਹਿਲਾਂ ਤਾਂ ਉਹ ਹਰ ਰੋਜ਼ ਛੱਤ ਤੇ ਦਾਣਾ ਪਾਉਂਦੀ ਸੀ, ਜੋ ਕਿ ਉਹ ਚਿੜੀ ਚੁਗਿਆ ਕਰਦੀ ਸੀ, ਪਰ ਫਿਰ ਉਸਨੇ ਦਾਣਾ ਪਾਉਣਾ ਬੰਦ ਕਰ ਦਿੱਤਾ। ਚਿੜੀ ਨੇ ਵੀ ਤਿੰਨ ਚਾਰ ਦਿਨ ਦੇਖਿਆ ਕਿ ਹੁਣ ਇਹ ਸ਼ਾਇਦ ਕਿ ਹੁਣ ਇਹ ਛੱਤ ਤੇ ਦਾਣਾ ਨਹੀਂ ਪਾਉਂਦੀ, ਕੀ ਗੱਲ ਹੋਵੇਗੀ? ਤੇ ਇੱਕ ਦਿਨ ਉਸਨੇ ਦੇਖਿਆ ਕਿ ਉਹ ਆਪਣੇ ਗਵਾਂਢੀਆਂ ਦੇ ਨਾਲ ਗੱਲਾਂ ਕਰ ਰਹੀ ਸੀ ਕਿ ਸਾਡੀ ਕਿਸਮਤ ਬਹੁਤ ਖਰਾਬ ਹੈ, ਸਾਡੇ ਘਰ ਬਹੁਤ ਗਰੀਬੀ ਹੈ, ਮੇਰਾ ਪਤੀ ਵੀ ਸਿਰ ਤੇ ਨਹੀਂ ਹੈ। ਤੇ ਇਹ ਸਭ ਕੁਝ ਉਹ ਜਿਹੜੀ ਚਿੜੀ ਸੀ ਉਸਨੇ ਸੁਣ ਲਿਆ। ਉਹ ਚਿੜੀ ਵੀ ਬੜੀ ਦੁਖੀ ਹੁੰਦੀ ਹੈ, ਉਸ ਨੂੰ ਸਭ ਕੁਝ ਸਮਝ ਆ ਜਾਂਦੀ ਹੈ ਕਿ ਇਹ ਕਿਉਂ ਨਹੀਂ ਛੱਤ ਤੇ ਦਾਣਾ ਪਾਉਂਦੀ, ਇਹ ਵਿਚਾਰੀ ਤਾਂ ਬਹੁਤ ਦੁਖੀ ਹੈ। ਉਸ ਚਿੜੀ ਨੇ ਕੀ ਕੀਤਾ ਕਿ ਉਹ ਉੱਡਦੀ ਹੋਈ ਕੈਲਾਸ਼ ਪਰਬਤ ਤੇ ਭਗਵਾਨ ਭੋਲੇਨਾਥ ਜੀ ਦੇ ਕੋਲ ਗਈ। ਉਥੇ ਮਾਤਾ ਪਾਰਵਤੀ ਜੀ ਬੈਠੇ ਸਨ। ਮਾਤਾ ਪਾਰਵਤੀ ਨੇ ਉਸ ਚਿੜੀ ਨੂੰ ਕਿਹਾ ਕਿ ਅੱਜ ਤੇਰਾ ਇੱਥੇ ਕਿਵੇਂ ਆਉਣਾ ਹੋਇਆ? ਉਸਨੇ ਕਿਹਾ, ਮਾਂ, ਮੈਂ ਆਪਣੇ ਕਰਕੇ ਨਹੀਂ ਆਈ, ਮੇਰੇ ਆਲਣੇ ਦੇ ਕੋਲ ਬੜੇ ਹੀ ਦੁਖੀ ਮਾਂ ਪੁੱਤ ਰਹਿੰਦੇ ਹਨ, ਉਹਨਾਂ ਦੀ ਕਿਸਮਤ ਬਹੁਤ ਖਰਾਬ ਹੈ। ਉਹ ਬੱਚਾ ਆਪਣੀ ਕਿਸਮਤ ਨੂੰ ਬਹੁਤ ਰੋਂਦਾ ਹੈ, ਤੁਸੀਂ ਇਸ ਤਰ੍ਹਾਂ ਕਰੋ, ਉਹਨਾਂ ਦੀ ਕਿਸਮਤ ਬਦਲ ਦਿਓ। ਮਾਂ ਪਾਰਵਤੀ ਨੇ ਕਿਹਾ ਕਿ ਮੈਂ ਤੇਰੇ ਨਾਲ ਪ੍ਰਣ ਕਰਦੀ ਹਾਂ, ਅਸੀਂ ਉਹਨਾਂ ਦੀ ਕਿਸਮਤ ਜ਼ਰੂਰ ਬਦਲਾਂਗੇ, ਪਰ ਭੋਲੇਨਾਥ ਜੀ ਅਜੇ ਭਗਤੀ ਵਿੱਚ ਮਗਨ ਹਨ, ਜਦੋਂ ਉੱਠਣਗੇ ਤਾਂ ਆਪਾਂ ਗੱਲ ਕਰ ਲਵਾਂਗੇ। ਜਦੋਂ ਭੋਲੇਨਾਥ ਜੀ ਭਗਤੀ ਵਿੱਚੋਂ ਉੱਠੇ ਤਾਂ ਮਾਂ ਪਾਰਵਤੀ ਨੇ ਭੋਲੇਨਾਥ ਜੀ ਨੂੰ ਕਿਹਾ ਕਿ ਇਹ ਜਿਹੜੀ ਚਿੜੀ ਹੈ ਸਾਡੇ ਕੋਲ ਆਪਣੇ ਲਈ ਨਹੀਂ, ਸਗੋਂ ਉਸ ਮਾਂ ਪੁੱਤ ਲਈ ਆਈ ਹੈ ਜੋ ਬੜੇ ਦੁਖੀ ਹਨ, ਜਿਸ ਦਾ ਪਿਤਾ ਵੀ ਸਿਰ ਤੇ ਨਹੀਂ ਹੈ, ਤੁਸੀਂ ਉਹਨਾਂ ਦੀ ਕਿਸਮਤ ਬਦਲ ਦਿਓ। ਭਗਵਾਨ ਭੋਲੇਨਾਥ ਜੀ ਨੇ ਅੰਤਰ ਧਿਆਨ ਹੋ ਕੇ ਉਹਨਾਂ ਮਾਂ ਪੁੱਤਾਂ ਬਾਰੇ ਜਾਣਿਆ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਕਿਸਮਤ ਨਹੀਂ ਬਦਲ ਸਕਦੀ, ਉਹਨਾਂ ਦੀ ਕਿਸਮਤ ਇਸੇ ਤਰ੍ਹਾਂ ਦੀ ਹੈ, ਉਹਨਾਂ ਦੀ ਕਿਸਮਤ ਵਿੱਚ ਬੜੇ ਦੁੱਖ ਲਿਖੇ ਹਨ, ਉਸ ਬੱਚੇ ਦੀ ਕਿਸਮਤ ਨੂੰ ਨਹੀਂ ਬਦਲਿਆ ਜਾ ਸਕਦਾ। ਮਾਂ ਪਾਰਵਤੀ ਨੇ ਕਿਹਾ ਕਿ ਮੈਂ ਇਸ ਚਿੜੀ ਨੂੰ ਪ੍ਰਣ ਕੀਤਾ ਹੈ, ਤੁਹਾਨੂੰ ਉਸ ਬੱਚੇ ਦੀ ਕਿਸਮਤ ਬਦਲਣੀ ਹੀ ਪਵੇਗੀ, ਤੁਸੀਂ ਕੁਝ ਨਾ ਕੁਝ ਜ਼ਰੂਰ ਕਰੋ। ਭਗਵਾਨ ਭੋਲੇਨਾਥ ਜੀ ਨੇ ਇੱਕ ਸੋਨੇ ਅਤੇ ਹੀਰਿਆਂ ਨਾਲ ਜੜਿਆ ਹੋਇਆ ਹਾਰ ਉਸ ਚਿੜੀ ਨੂੰ ਦੇ ਦਿੱਤਾ ਤੇ ਕਿਹਾ, ਇਹ ਹਾਰ ਉਸ ਬੱਚੇ ਨੂੰ ਦੇ ਦੇਣਾ ਤੇ ਉਸ ਨੂੰ ਕਹਿਣਾ ਕਿ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਵੇ, ਉਸ ਦੀ ਕਿਸਮਤ ਬਦਲ ਜਾਵੇਗੀ। ਉਸ ਚਿੜੀ ਨੇ ਕੀ ਕੀਤਾ ਕਿ ਹਾਰ ਨੂੰ ਆਪਣੀ ਚੁੰਝ ਵਿੱਚ ਅੜਾ ਲਿਆ ਤੇ ਕਾਫੀ ਲੰਬਾ ਸਫ਼ਰ ਕਰਨ ਤੋਂ ਬਾਅਦ ਉਹ ਥੱਕ ਗਈ। ਨੇੜੇ ਹੀ ਇੱਕ ਨਦੀ ਸੀ, ਉਸਨੇ ਪਾਣੀ ਪੀਣਾ ਚਾਹਿਆ ਤੇ ਉਹ ਹਾਰ ਉਸਨੇ ਨਦੀ ਦੇ ਕਿਨਾਰੇ ਤੇ ਰੱਖ ਦਿੱਤਾ। ਉਸ ਹਾਰ ਨੂੰ ਇੱਕ ਬਾਂਦਰ ਨੇ ਚੁੱਕ ਲਿਆ। ਚਿੜੀ ਇਹ ਦੇਖ ਕੇ ਬੜੀ ਦੁਖੀ ਹੋਈ ਕਿ ਇਹ ਹਾਰ ਤਾਂ ਭੋਲੇਨਾਥ ਜੀ ਨੇ ਮੈਨੂੰ ਉਸ ਬੱਚੇ ਲਈ ਦਿੱਤਾ ਸੀ ਕਿ ਉਸ ਦੀ ਕਿਸਮਤ ਬਦਲ ਜਾਵੇਗੀ, ਪਰ ਹੁਣ ਜੇ ਮੈਂ ਬਾਂਦਰ ਕੋਲੋਂ ਇਹ ਹਾਰ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੈਨੂੰ ਮਾਰ ਦੇਵੇਗਾ।
ਉਹ ਜਿਹੜੀ ਚਿੜੀ ਸੀ, ਉਹ ਹਾਰ ਲਏ ਬਿਨਾਂ ਹੀ ਆਪਣੇ ਆਲਣੇ ਵਿੱਚ ਆਪਣੇ ਬੱਚਿਆਂ ਕੋਲ ਵਾਪਸ ਆ ਗਈ। ਤੇ ਫਿਰ ਉਸਨੇ ਇੱਕ ਦਿਨ ਦੇਖਿਆ ਕਿ ਉਹ ਬੱਚਾ ਬਾਹਰ ਬੈਠ ਕੇ ਰੋ ਰਿਹਾ ਸੀ, ਬੜਾ ਦੁਖੀ ਬੈਠਾ ਸੀ। ਤੇ ਚਿੜੀ ਉਸਦੇ ਕੋਲ ਗਈ ਤੇ ਚਿੜੀ ਨੇ ਉਸਨੂੰ ਕਿਹਾ ਕਿ ਮੈਂ ਤੇਰੇ ਲਈ ਭੋਲੇਨਾਥ ਜੀ ਦੇ ਕੋਲ ਗਈ ਸੀ, ਉਹਨਾਂ ਨੇ ਮੈਨੂੰ ਇੱਕ ਹਾਰ ਦਿੱਤਾ ਸੀ ਜਿਸ ਨਾਲ ਤੇਰੀ ਕਿਸਮਤ ਬਦਲ ਸਕਦੀ ਸੀ, ਪਰ ਉਹ ਹਾਰ ਮੈਂ ਨਦੀ ਦੇ ਕੰਢੇ ਤੇ ਰੱਖਿਆ ਸੀ ਤੇ ਉਸ ਨੂੰ ਬਾਂਦਰ ਚੁੱਕ ਕੇ ਲੈ ਗਿਆ। ਬੱਚੇ ਨੇ ਕਿਹਾ ਕਿ ਮੇਰੀ ਕਿਸਮਤ ਬਹੁਤ ਖਰਾਬ ਹੈ, ਮੇਰੀ ਕਿਸਮਤ ਨਹੀਂ ਬਦਲ ਸਕਦੀ, ਤੇ ਫਿਰ ਉਹ ਰੋਣ ਲੱਗ ਗਿਆ। ਚਿੜੀ ਇਹ ਸਭ ਦੇਖ ਕੇ ਫਿਰ ਕੈਲਾਸ਼ ਪਰਬਤ ਤੇ ਗਈ, ਭਗਵਾਨ ਭੋਲੇਨਾਥ ਜੀ ਨੂੰ ਕਿਹਾ ਕਿ ਉਹ ਹਾਰ ਤਾਂ ਮੇਰੇ ਕੋਲੋਂ ਬਾਂਦਰ ਨੇ ਖੋਹ ਲਿਆ ਹੈ। ਤੇ ਭਗਵਾਨ ਭੋਲੇਨਾਥ ਜੀ ਨੇ ਕਿਹਾ ਕਿ ਉਸ ਬੱਚੇ ਦੀ ਕਿਸਮਤ ਨਹੀਂ ਬਦਲੀ ਜਾ ਸਕਦੀ। ਚਿੜੀ ਨੇ ਕਿਹਾ, ਨਹੀਂ, ਤੁਹਾਨੂੰ ਉਸ ਦੀ ਕਿਸਮਤ ਬਦਲਣੀ ਹੀ ਪਵੇਗੀ, ਤੁਸੀਂ ਜ਼ਰੂਰ ਕੁਝ ਕਰੋ। ਉਸ ਚਿੜੀ ਨੂੰ ਇੱਕ ਸੋਨੇ ਦਾ ਛੱਲਾ ਦਿੱਤਾ ਕਿ ਤੂੰ ਉਸ ਬੱਚੇ ਨੂੰ ਦੇ ਦੇਣਾ ਤੇ ਉਸ ਨੂੰ ਕਹਿਣਾ ਕਿ ਇਸ ਨੂੰ ਸਰ੍ਹਾਣੇ ਦੇ ਥੱਲੇ ਰੱਖ ਲਵੇ, ਉਸ ਦੀ ਕਿਸਮਤ ਬਦਲ ਜਾਵੇਗੀ। ਚਿੜੀ ਉਹ ਛੱਲਾ ਲੈ ਕੇ ਆ ਰਹੀ ਸੀ। ਉਹ ਇੰਨੀ ਜ਼ਿਆਦਾ ਥੱਕ ਗਈ ਕਿ ਉਸ ਦੇ ਕੋਲੋਂ ਛੱਲਾ ਨੀਚੇ ਡਿੱਗ ਗਿਆ। ਉਸ ਵਿੱਚ ਇੰਨੀ ਜ਼ਿਆਦਾ ਵਾਹ ਨਹੀਂ ਸੀ ਕਿ ਉਹ ਥੱਲੇ ਜਾ ਕੇ ਛੱਲੇ ਨੂੰ ਲੱਭ ਸਕੇ। ਉਹ ਫਿਰ ਦੁਖੀ ਹੋ ਕੇ ਆਲਣੇ ਵਿੱਚ ਵਾਪਸ ਆ ਗਈ ਤੇ ਉਹ ਬੱਚਾ ਫਿਰ ਰੋ ਰਿਹਾ ਸੀ। ਚਿੜੀ ਉਸ ਦੇ ਕੋਲ ਗਈ ਤਾਂ ਉਸਨੇ ਦੱਸਿਆ, ਮੈਂ ਤਾਂ ਫਿਰ ਤੇਰੇ ਲਈ ਭੋਲੇਨਾਥ ਜੀ ਕੋਲ ਗਈ ਸੀ, ਉਹਨਾਂ ਨੇ ਮੈਨੂੰ ਇੱਕ ਸੋਨੇ ਦਾ ਛੱਲਾ ਦਿੱਤਾ ਸੀ ਤੇ ਉਹ ਵੀ ਜ਼ਮੀਨ ਤੇ ਡਿੱਗ ਗਿਆ ਤੇ ਮੈਨੂੰ ਲੱਭਿਆ ਨਹੀਂ। ਉਹ ਬੱਚਾ ਕਹਿੰਦਾ, ਮੇਰੀ ਕਿਸਮਤ ਬਹੁਤ ਖਰਾਬ ਹੈ, ਸਾਰੇ ਲੋਕਾਂ ਦੀ ਕਿਸਮਤ ਵਧੀਆ ਹੁੰਦੀ ਹੈ, ਪਰ ਮੇਰੀ ਕਿਸਮਤ ਵਿੱਚ ਤਾਂ ਦੁੱਖ ਹੀ ਲਿਖੇ ਨੇ, ਤਾਂ ਹੀ ਉਹਨਾਂ ਦੀ ਦਿੱਤੀ ਹੋਈ ਕੋਈ ਵੀ ਚੀਜ਼ ਮੇਰੇ ਕੋਲ ਨਹੀਂ ਪਹੁੰਚਦੀ। ਚਿੜੀ ਫਿਰ ਕੈਲਾਸ਼ ਪਰਬਤ ਤੇ ਗਈ। ਭੋਲੇਨਾਥ ਜੀ ਨੇ ਉਸ ਨੂੰ ਪੁੱਛਿਆ ਕਿ ਹੁਣ ਕੀ ਲੈਣ ਆਈ ਹੈ? ਤਾਂ ਉਸਨੇ ਕਿਹਾ ਕਿ ਉਹ ਸੋਨੇ ਦਾ ਛੱਲਾ ਵੀ ਮੇਰੇ ਕੋਲੋਂ ਡਿੱਗ ਗਿਆ। ਤਾਂ ਭਗਵਾਨ ਭੋਲੇਨਾਥ ਜੀ ਨੇ ਕਿਹਾ ਕਿ ਇਸ ਤਰੀਕੇ ਨਾਲ ਤਾਂ ਉਸ ਬੱਚੇ ਦੀ ਕਿਸਮਤ ਨੂੰ ਨਹੀਂ ਬਦਲਿਆ ਜਾ ਸਕਦਾ। ਉਹਨਾਂ ਨੇ ਚਿੜੀ ਨੂੰ ਕਿਹਾ ਕਿ ਤੂੰ ਉਸ ਬੱਚੇ ਨੂੰ ਕਹਿ ਕਿ ਉਹ ਭੋਲੇਨਾਥ ਜੀ ਦੇ ਮੰਦਿਰ ਵਿੱਚ ਜਾ ਕੇ ਉਹਨਾਂ ਦਾ ਧਿਆਨ ਧਰੇ ਤੇ ਉਹਨਾਂ ਦੀ ਮੂਰਤੀ ਤੇ ਜਲ ਅਰਪਿਤ ਕਰੇ ਤੇ ਉੱਥੇ ਜਾ ਕੇ ਭੋਲੇਨਾਥ ਜੀ ਨੂੰ ਜਲ ਅਰਪਿਤ ਕਰੇ, ਉਸ ਦੀ ਕਿਸਮਤ ਬਦਲ ਜਾਵੇਗੀ। ਚਿੜੀ ਵਾਪਸ ਆਈ ਤੇ ਸਿੱਧਾ ਉਸ ਬੱਚੇ ਦੇ ਕੋਲ ਗਈ। ਉਸ ਨੂੰ ਜਾ ਕੇ ਕਿਹਾ ਕਿ ਭੋਲੇਨਾਥ ਜੀ ਦੇ ਮੰਦਿਰ 'ਚ ਜਾ ਕੇ ਉਹਨਾਂ ਦਾ ਧਿਆਨ ਧਰਿਆ ਕਰ, ਉਹਨਾਂ ਨੂੰ ਜਦ ਉਹਨਾਂ ਨੂੰ ਜਲ ਅਰਪਿਤ ਕਰਿਆ ਕਰ। ਉਸ ਬੱਚੇ ਨੇ ਇਸੇ ਤਰ੍ਹਾਂ ਕੀਤਾ। ਉਹ ਹਰ ਰੋਜ਼ ਪੂਰੀ ਸ਼ਰਧਾ ਦੇ ਨਾਲ ਮੰਦਿਰ ਜਾਣ ਲੱਗਾ। ਉਸਨੇ ਆਪਣੀ ਮਾਂ ਨੂੰ ਵੀ ਸਭ ਕੁਝ ਦੱਸਿਆ ਕਿ ਇੱਕ ਚਿੜੀ ਸਾਡੇ ਲਈ ਭੋਲੇਨਾਥ ਜੀ ਦੇ ਕੋਲ ਗਈ ਸੀ ਤੇ ਉਹਨਾਂ ਨੇ ਮੈਨੂੰ ਇਹ ਕਰਨ ਲਈ ਕਿਹਾ ਹੈ, ਉਹ ਹਰ ਰੋਜ਼ ਪੂਰੀ ਸ਼ਰਧਾ ਦੇ ਨਾਲ ਮੰਦਰ ਜਾਂਦਾ। ਆਸ-ਪਾਸ ਦੇ ਲੋਕ ਵੀ ਕਹਿਣ ਲੱਗੇ ਕਿ ਬੱਚਾ ਕਿੰਨਾ ਪਰਮਾਤਮਾ ਨੂੰ ਮੰਨਦਾ ਹੈ। ਫਿਰ ਮਾਤਾ ਪਾਰਵਤੀ ਜੀ ਨੇ ਭੋਲੇਨਾਥ ਜੀ ਨੂੰ ਕਿਹਾ ਕਿ ਹੁਣ ਦੇਖੋ, ਉਹ ਬੱਚਾ ਕਿੰਨਾ ਤੁਹਾਡੀ ਪੂਜਾ ਕਰਦਾ ਹੈ, ਹੁਣ ਤਾਂ ਉਸ ਦੀ ਕਿਸਮਤ ਬਦਲ ਦਿਓ। ਭੋਲੇਨਾਥ ਜੀ ਨੇ ਕਿਸਮਤ ਦੀ ਦੇਵੀ ਨੂੰ ਬੁਲਾਇਆ ਤੇ ਉਸ ਨੂੰ ਕਿਹਾ ਕਿ ਇੱਕ ਬੱਚਾ ਹੈ, ਇਸ ਤਰ੍ਹਾਂ ਉਸ ਦੀ ਕਿਸਮਤ ਬਦਲ ਦਿਓ। ਉਸ ਨੇ ਕਿਹਾ ਕਿ ਉਸ ਦੀ ਕਿਸਮਤ ਵਿੱਚ ਦੁੱਖ ਲਿਖੇ ਹਨ, ਮੈਂ ਉਸ ਦੀ ਕਿਸਮਤ ਕਿਵੇਂ ਬਦਲ ਸਕਦੀ ਹਾਂ? ਤਾਂ ਭੋਲੇਨਾਥ ਜੀ ਨੇ ਕਿਹਾ ਕਿ ਉਹ ਮੇਰੀ ਬਹੁਤ ਭਗਤੀ ਕਰਦਾ ਹੈ ਤੇ ਤੁਹਾਨੂੰ ਉਸ ਦੀ ਕਿਸਮਤ ਬਦਲਣੀ ਹੀ ਪਵੇਗੀ। ਤਾਂ ਕਿਸਮਤ ਦੀ ਦੇਵੀ ਨੇ ਉਸ ਬੱਚੇ ਦੀ ਕਿਸਮਤ ਬਦਲ ਦਿੱਤੀ। ਤਾਂ ਕੀ ਹੋਇਆ ਕਿ ਜਦੋਂ ਬੱਚਾ ਮੰਦਰ ਤੋਂ ਵਾਪਸ ਆ ਰਿਹਾ ਸੀ, ਉਸ ਨੂੰ ਰਸਤੇ ਵਿੱਚ ਇੱਕ ਸੋਨੇ ਦਾ ਸਿੱਕਾ ਮਿਲਿਆ ਤੇ ਉਹ ਸੋਨੇ ਦਾ ਸਿੱਕਾ ਲੈ ਕੇ ਬੜਾ ਖੁਸ਼ ਹੋਇਆ ਕਿ ਭੋਲੇਨਾਥ ਜੀ ਨੇ ਮੇਰੀ ਕਿਸਮਤ ਬਦਲ ਦਿੱਤੀ ਹੈ। ਉਸਨੇ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ ਤੇ ਉਸ ਦੀ ਮਾਂ ਨੇ ਕਿਹਾ ਵੀ ਤੂੰ ਇਹ ਸਿੱਕਾ ਕਿੱਥੋਂ ਲੈ ਕੇ ਆਇਆ ਹੈ, ਇਹ ਸਿੱਕਾ ਵਾਪਸ ਕਰ। ਉਸਨੇ ਕਿਹਾ, ਮਾਂ, ਇਹ ਮੈਨੂੰ ਰਸਤੇ ਵਿੱਚੋਂ ਮਿਲਿਆ ਹੈ ਤੇ ਹੁਣ ਤੁਸੀਂ ਇਸ ਨੂੰ ਬਾਜ਼ਾਰ ਵਿੱਚ ਕਿਤੇ ਜਾ ਕੇ ਵੇਚ ਦਿਓ ਤੇ ਆਪਣੇ ਲਈ ਅਨਾਜ ਲੈ ਕੇ ਆਓ। ਉਸ ਦੀ ਮਾਂ ਨੇ ਕਿਹਾ, ਨਹੀਂ, ਇਸ ਦੇ ਨਾਲ ਆਪਾਂ ਬ੍ਰਾਹਮਣਾਂ ਨੂੰ ਭੋਜਨ ਕਰਵਾਵਾਂਗੇ। ਤਾਂ ਉਹਨਾਂ ਨੇ ਇਸੇ ਤਰ੍ਹਾਂ ਕੀਤਾ, ਬ੍ਰਾਹਮਣਾਂ ਦੇ ਭੋਜਨ ਲਈ ਅਨਾਜ ਲੈ ਆਏ। ਉਸ ਦੀ ਮਾਂ ਨੇ ਕਿਹਾ ਕਿ ਚੱਲ ਹੁਣ ਆਪਾਂ ਜੰਗਲ ਵਿੱਚੋਂ ਚੁੱਲ੍ਹਾ ਬਾਲਣ ਲਈ ਲੱਕੜਾਂ ਲੈ ਕੇ ਆਉਂਦੇ ਹਾਂ। ਤੇ ਜਦੋਂ ਉਹ ਚੁੱਲ੍ਹਾ ਜਲਾਉਣ ਦੇ ਲਈ ਲੱਕੜਾਂ ਲੈਣ ਗਏ ਤਾਂ ਉੱਥੇ ਉਹਨਾਂ ਨੂੰ ਇੱਕ ਸੋਨੇ ਅਤੇ ਹੀਰਿਆਂ ਨਾਲ ਜੜਿਆ ਹੋਇਆ ਹਾਰ ਮਿਲ ਗਿਆ, ਜੋ ਉਸ ਚਿੜੀ ਦੇ ਕੋਲੋਂ ਉਸ ਬਾਂਦਰ ਨੇ ਖੋਹ ਲਿਆ ਸੀ। ਉਹ ਹਾਰ ਦੇਖ ਕੇ ਉਹ ਬੱਚਾ ਬੜਾ ਖੁਸ਼ ਹੋਇਆ ਤੇ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਮਾਂ, ਚਿੜੀ ਭੋਲੇਨਾਥ ਜੀ ਦੇ ਕੋਲ ਗਈ ਸੀ ਤੇ ਉਹਨਾਂ ਨੇ ਇਹ ਹਾਰ ਉਸ ਨੂੰ ਦਿੱਤਾ ਸੀ ਤੇ ਇਹ ਉਸ ਕੋਲੋਂ ਬਾਂਦਰ ਨੇ ਖੋਹ ਲਿਆ ਸੀ ਤੇ ਅੱਜ ਸਾਨੂੰ ਇਹ ਮਿਲ ਗਿਆ ਹੈ, ਸਾਡੀ ਕਿਸਮਤ ਬਦਲ ਗਈ ਹੈ। ਉਹ ਹਾਰ ਲੈ ਕੇ ਬੜੇ ਖੁਸ਼ ਹੋਏ। ਥੋੜੇ ਹੀ ਦਿਨਾਂ ਦੇ ਵਿੱਚ ਉਹ ਵਪਾਰੀ ਬਣ ਗਏ। ਉਹਨਾਂ ਨੇ ਆਪਣਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਗਰੀਬਾਂ ਦੀ ਸੇਵਾ ਕਰਦੇ, ਗਰੀਬਾਂ ਦੀ ਬੜੀ ਮਦਦ ਕਰਦੇ, ਦਾਨ ਪੁੰਨ ਕਰਿਆ ਕਰਦੇ। ਹੌਲੀ ਹੌਲੀ ਉਹਨਾਂ ਨੇ ਇੱਕ ਬੜਾ ਸੋਹਣਾ ਆਲੀਸ਼ਾਨ ਘਰ ਬਣਾ ਲਿਆ। ਉਸ ਬੱਚੇ ਦੀ ਮਾਂ ਅਤੇ ਉਸ ਦੇ ਬੱਚੇ ਦੀ ਜ਼ਿੰਦਗੀ ਸੁੱਖਾਂ ਨਾਲ ਭਰ ਗਈ। ਉਹਨਾਂ ਦੀ ਕਿਸਮਤ ਬਦਲਣ ਦਾ ਇਹੀ ਕਾਰਨ ਸੀ ਕਿ ਪਰਮਾਤਮਾ ਤੇ ਭਰੋਸਾ ਕੀਤਾ ਸੀ ਉਹਨਾਂ ਨੇ। ਉਹਨਾਂ ਨੇ ਪਰਮਾਤਮਾ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਸੀ। ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਪਰਮਾਤਮਾ ਤੇ ਵਿਸ਼ਵਾਸ ਕਰਦੇ ਹਾਂ, ਤਾਂ ਸਾਡੀ ਕਿਸਮਤ ਆਪਣੇ ਆਪ ਬਦਲ ਜਾਂਦੀ ਹੈ। ਇਸੇ ਤਰ੍ਹਾਂ ਉਸ ਬੱਚੇ ਦੀ ਅਤੇ ਉਸ ਦੀ ਮਾਂ ਦੀ ਕਿਸਮਤ ਬਦਲ ਗਈ, ਕਿਉਂਕਿ ਉਹ ਪੰਛੀਆਂ ਜਨੌਰਾਂ ਨੂੰ ਚੋਗਾ ਪਾਉਂਦੇ ਸਨ, ਦਾਨ ਪੁੰਨ ਕਰਦੇ ਸਨ, ਗਰੀਬਾਂ ਦੀ ਮਦਦ ਕਰਦੇ ਸਨ। ਉਹਨਾਂ ਦੇ ਘਰ ਧਨ ਦੀ ਕੋਈ ਕਮੀ ਨਾ ਰਹੀ। ਤਾਂ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਆਪਣੇ ਘਰ ਦੀ ਗਰੀਬੀ ਦੂਰ ਕਰਨਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਵਿੱਚੋਂ ਦੁੱਖ ਦੂਰ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਵੱਧ ਤੋਂ ਵੱਧ gurbani ਦਾ ਜਾਪ ਕਰਨਾ ਚਾਹੀਦਾ ਹੈ, ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਤਾਂ ਦੇਖਣਾ ਵਾਹਿਗੁਰੂ ਜੀ ਸਾਡੀ ਕਿਸਮਤ ਆਪਣੇ ਆਪ ਬਦਲ ਦੇਣਗੇ ਤੇ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਭਰ ਦੇਣਗੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।